ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਪਰਿਵਾਰ ਕੋਲੋਂ ਵੀਡੀਓ ਬਣਾ ਰਹੇ ਆ। ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਦੋਸਤੋ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਤੇ ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਚਰਨ ਸਿੰਘ ਜੀ।
ਠੀਕ ਆ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਇਹ ਦੋਸਤੋ ਇਹ ਬਾਈ ਦੀ ਆਪਾਂ ਪਹਿਲਾਂ ਮੱਝ ਦੀ ਵੀਡੀਓ ਪਾਈ ਸੀ, ਇਹ ਤੋਂ ਵੀ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿੰਨੇ ਕੁ ਫੋਨ ਆਏ ਤੇ ਕਿਵੇਂ ਰਿਹਾ। ਤੇ ਪਹਿਲਾਂ ਆਪਾਂ ਬਾਈ ਤੋਂ ਡਿਟੇਲ ਲੈ ਲਈਏ ਮੈਂਹ ਦੀ। ਬਾਈ ਜੀ, ਕਿੰਨਵਾਂ ਸੂਆ ਸੂਣਾ ਮੱਝ ਨੇ ਆਪਣੀ?
ਇਹ ਤੀਜੇ ਸੂਏ ਸੂਣਾ ਜੀ ਹੁਣ।
ਠੀਕ ਆ, ਹੈ ਤਾਂ ਆਪਣੀ ਘਰ ਤੋਂ ਗਈ ਆ ਨਾ?
ਘਰ ਦੀ ਮੱਝ ਆ ਬਾਈ ਜੀ।
ਤੇ ਕਿੰਨਾ ਕਿੰਨਾ ਦੁੱਧ ਦੇ ਗਈ ਸੀ ਦੂਜੇ ਸੂਏ 'ਚ?
ਦੂਜੇ ਸੂਏ ਬਾਈ ਚੌਦਾਂ ਲੀਟਰ ਦਾ ਦੁੱਧ ਸੀਗਾ ਜੀ।
ਚੌਦਾਂ ਲੀਟਰ।
ਹਾਂਜੀ।
ਤੇ ਐਰਕੀ ਕਿੰਨਾ ਪਾ ਦੂ ਤੁਹਾਡੇ ਹਿਸਾਬ ਨਾਲ?
ਐਤਕੀ ਸਾਡੇ ਹਿਸਾਬ ਨਾਲ ਸੋਲਾਂ ਲੀਟਰ ਚਾਹੀਦਾ ਜੀ, ਦੋ ਲੀਟਰ ਵਧਾਉਣਾ ਚਾਹੀਦਾ।
ਠੀਕ ਆ। ਤੇ ਹੁਣ ਇਹਦੇ ਟੀਕਾ ਭਰਵਾਇਆ ਕਿ?
ਹਾਂਜੀ, ਟੀਕਾ ਪਵਾਇਆ ਸੀਗਾ ਜੀ।
ਠੀਕ ਆ। ਤੇ ਟੀਕਾ ਮੋਹਰਾ ਦਾ ਕਿ ਨੀਲੀ ਰਾਵੀ ਦਾ?
ਨਹੀਂ, ਮੋਹਰਾਂ ਦਾ ਹੋਊਗਾ ਜੀ।
ਠੀਕ ਆ। ਦੋਸਤੋ ਬਾਈ ਨੂੰ ਪਤਾ ਨਹੀਂ ਸੀਗਾ, ਮੋਹਰਾ ਨਸਲ ਦਾ ਟੀਕਾ ਭਰਵਾਇਆ। ਮੱਝ ਦੀਆਂ ਅੱਖਾਂ ਦੋਵੇਂ ਦੋਸਤੋ ਬਿੱਲ ਬਿੱਲੀਆਂ ਨੀਲੀਆਂ ਤੇ ਨੀਲੀ ਰਾਵੀ ਦੇ ਵੀ ਦੋਸਤੋ ਇਹ ਬੱਚੇ ਬਹੁਤ ਵਧੀਆ ਪਾ ਦੂਗੀ। ਤੀਜਾ ਸੂਆ ਸੂਣੀ ਆ, ਘਰੇਲੂ ਮੈਂਹ ਆ, ਕੋਈ ਵਪਾਰ ਦਾ ਕੰਮ ਨਹੀਂ ਗਾ, ਘਰੇ ਬਾਈਆਂ ਦੇ ਪਸ਼ੂ ਰੱਖੇ ਵੇ ਆ। ਤੇ ਬਾਈ ਤੋਂ ਵੀ ਪੁੱਛ। ਬਾਈ, ਜਿਹੜੀ ਆਪਣੀ ਮੈਂਹ ਦੀ ਵੀਡੀਓ ਪਾਈ ਸੀ, ਕਿਵੇਂ ਰਿਹਾ?
ਬਹੁਤ ਵਧੀਆ ਆਪਣਾ ਸੌਦਾ ਹੋ ਗਿਆ।
ਠੀਕ ਆ। ਤੇ ਕਿੰਨੇ ਕੁ ਆ ਗਏ ਸੀ ਫੋਨ ਫਾਨ?
ਫੋਨ ਤਾਂ ਘੱਟ ਤੋਂ ਘੱਟ ਦੋ ਹਜ਼ਾਰ ਨੂੰ ਫੋਨ ਆਇਆ ਸੀਗਾ।
ਠੀਕ ਆ। ਤੇ ਊਂ ਰਿਹਾ ਵਧੀਆ ਰਿਹਾ?
ਵਧੀਆ ਰਹੇ।
ਠੀਕ ਆ। ਤੋਰ ਕੇ ਦਿਖਾ ਦਿਓ ਮੱਝ ਵੀ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਲੰਮੀ ਤੋਰ ਦਿੰਦੇ ਆ ਦੋਸਤੋ, ਦੇਖ ਸਕਦੇ ਆ ਹਵਾਨਾ। ਕਿ ਦਿਨ ਕਿੰਨੇ ਰਹਿੰਦੇ ਇਹਦੇ ਬਈ?
ਬਸ ਨੇੜੇ ਹੀ ਆ, ਦੋ ਚਾਰ ਦਿਨ ਲਊਗੀ।
ਦੋਸਤੋ ਦੋ ਚਾਰ ਦਿਨ ਹੀ ਕੱਢੂਗੀ, ਬਾਕੀ ਜਦੋਂ ਇਹਨਾਂ ਦੇ ਘਰੇ ਹਜੇ ਕੱਢ ਜੂਗੀ। ਜਦੋਂ ਇੱਥੋਂ ਪਸ਼ੂ ਗਾਂਹ ਸੇਲ ਹੋ ਕੇ ਉੱਠ ਗਿਆ, ਉਦੋਂ ਬਾਹਲੇ ਦਿਨ ਨਹੀਂ ਕੱਢਦਾ ਹੁੰਦਾ। ਦੇਖ ਸਕਦੇ ਆ ਭਲੀ ਸੰਵੀ ਚੰਗੀ ਆ, ਕੱਦ ਠੀਕ ਆ, ਨਾ ਬਾਹਲਾ ਵੱਡਾ ਨਾ ਛੋਟਾ, ਠੀਕ ਕੱਦ ਆ ਦੋਸਤੋ, ਦੇਖ ਸਕਦੇ ਵੀਡੀਓ 'ਚ। ਤੇ ਸਾਈਡ ਮਾੜੀ ਜੀ ਇੱਕ ਦੋਸਤੋ, ਮਾੜੀ ਜੀ ਸਾਈਡ ਵਿਖਾਉਂਦੀ ਆ ਨਾ, ਦੇਖ ਸਕਦੇ ਦੋਸਤੋ ਸਾਈਡ ਮਾੜੀ ਜੀ ਦਿਖਾਉਂਦੀ ਆ, ਉੱਨੀ ਇੱਕੀ ਦਾ ਫਰਕ ਹੈਗਾ, ਬਾਹਲਾ ਨਹੀਂਗਾ। ਯਾਨੀ ਕਿ ਥਣ ਥੁਣ ਬਹੁਤ ਚੰਗਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਵੇ ਆ, ਦੇਖ ਸਕਦੇ ਆ। ਤੇ ਸੋਹਣਾ ਹਵਾਨਾ ਦੋਸਤੋ ਬਣਾਉਂਦੀ ਆ ਕਰਮ ਵਾਲੀ, ਪਤਲਾ ਦੋਸਤੋ ਕਾਗਜ਼ ਵਰਗਾ ਪਿੰਡਾ ਜਮਾਂ। ਚੰਗੀ ਮੱਝ ਆ, ਦੁੱਧ ਵਾਲੀ ਆ ਦੋਸਤੋ, ਜਰੂਰ ਕਨੈਕਟ ਕਰਿਓ ਜਿਹਨੇ ਘਰੇ ਚੋਣ ਨੂੰ ਲੈਣੀ ਹੋਵੇ।
ਬੰਦ ਹੋ ਬਈ। ਬਾਈ ਇਹ ਜਦੋਂ ਨਵੇਂ ਦੁੱਧ ਹੋ ਜਾਂਦੀ, ਕਿੰਨਾ ਟਾਈਮ ਦੁੱਧ ਦੇ ਜਾਂਦੀ ਬਣ ਕੇ?
ਦੁੱਧ ਬਾਈ ਇਹਨੂੰ ਭਾਵੇਂ ਸਿਰੇ ਦਾ ਹੀ ਚੋਈ ਜਾਵੇ, ਦੋ ਮਹੀਨੇ ਰਹਿ ਗਏ ਉਦੋਂ ਆਪ ਹੀ ਆਪ ਛੱਡਣੀ ਪੈਂਦੀ ਹੈ ਜੀ।
ਠੀਕ ਆ, ਯਾਨੀ ਕਿ ਪੂਰੀ ਠੰਡੀ ਸੀਲ ਆ। ਹੈ,
ਪੂਰੀ ਸੀਲ ਹੈ, ਭਾਵੇਂ ਜੋ ਮਰਜ਼ੀ ਬੱਚਾ ਬਹਿ ਜੇ, ਕੁੜੀ ਬਹਿ ਜੇ, ਬੰਦਾ ਬਹਿ ਜੇ, ਕੋਈ ਮਰਜ਼ੀ ਚੋ ਸਕਦਾ ਜੀ।
ਠੀਕ ਆ। ਚਾਟ ਤੇ ਮਿਲਦੀ ਆ ਕਿ ਟੀਕਾ ਟੂਕਾ ਲੈਂਦੀ ਆ ਬਾਅਦ ਚ?
ਨਹੀਂ, ਟੀਕਾ ਨਹੀਂ ਲੈਂਦੀ, ਚਾਰ ਤੇ ਹੀ ਬਸ।
ਠੀਕ ਆ ਜੀ। ਤੇ ਮੁੱਲ ਇਹਦਾ ਜਮਾਂ ਜਾਇਜ਼ ਕੀ ਰਹੂਗਾ ਜੀ?
ਬਿਲਕੁਲ ਮੁੱਲ ਜਾਇਜ਼ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਇਆ ਹੋਊਗਾ।
ਇੱਕ ਲੱਖ ਤੀਹ ਹਜ਼ਾਰ, ਵਿੱਚੋਂ ਮੌਕੇ ਤੇ ਮਾੜਾ ਮੋਟ ਹੋ ਜਾਊਗਾ ਮਾਨਦਾਨ।
ਹਾਂਜੀ, ਚਲੋ ਉਹਦਾ ਹੋ ਜੂਗਾ ਜੀ ਮਾਨਤਾਨ, ਕੋਈ ਗੱਲ ਨਹੀਂ।
ਠੀਕ ਆ। ਤੇ ਫੋਨ ਨੰਬਰ ਦੱਸ ਦਿਓ ਆਪਦਾ ਜੀ।
ਅਠਾਨਵੇਂ ਇੱਕ ਚਾਲੀ ਤਰਤਾਲੀ ਦੋ ਸੌ ਇੱਕੀ,
ਹਾਂਜੀ, ਠੀਕ ਆ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਚਾਲੀ ਤਰਤਾਲੀ ਦੋ ਸੌ ਇੱਕੀ,
ਅਠਾਨਵੇਂ ਇੱਕ ਚਾਲੀ ਤਰਤਾਲੀ ਤਰਤਾਲੀ ਦੋ ਸੌ ਇੱਕੀ।
ਦੋ ਸੌ ਇੱਕੀ।
ਦੋਸਤੋ ਇਹ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ।
ਤੇਰਾ ਨੰਬਰ ਵੀ ਦੇ ਇੱਕ,
ਤੇ
ਦੋ ਲੈ ਲਈ ਨੰਬਰ ਬਾਈ।
ਬੋਲਦੇ ਇੱਧਰ ਲਿਆ,
ਚੱਲ ਮੰਗਾ ਲਾਂਗੇ, ਉਹ ਮੰਗਾ ਲਾਂਗੇ।
ਬੋਲਦੇ ਨੰਬਰ ਵੀ।
ਫੋਨ ਦਾ ਇੱਥੇ ਇੱਥੇ ਕੋਲੇ ਹੋਊ, ਤੁਹਾਡੇ ਕੋਲੇ
ਅਠੱਤਰ ਇੱਕ ਅਠਤਾਲੀ ਤੇਰਾਂ
ਹਾਂਜੀ,
ਫੋਨ ਆਉਣਾ।
ਤਿੰਨ ਸੌ ਸੱਤ।
ਇੱਕ ਵਾਰੀ ਹੋਰ ਬੋਲਦੇ।
ਅਠੱਤਰ ਇੱਕ ਅਠਤਾਲੀ ਤੇਰਾਂ ਤਿੰਨ ਸੌ ਸੱਤ।
ਹਾਂ, ਇਹ ਵੀ ਦੋਸਤੋ ਬਾਈਆਂ ਦਾ ਦੂਜਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਤੇ ਚੰਗੀ ਦੋਸਤੋ ਝੋਟੀ ਆ, ਜਰੂਰ ਕਨੈਕਟ ਕਰ ਲਿਓ। ਕੱਦ ਕਾਠ ਚੰਗਾ ਗਾ ਤੇ ਬਾਕੀ ਪਿੱਠ ਪੁੜੇ ਦੀ ਵੀ ਪੂਰੀ ਚੌੜੀ ਆ, ਹਵਾਨਾ ਵੀ ਬਹੁਤ ਸੋਹਣਾ। ਹਵਾਨੇ ਦੇ ਉੱਤੇ ਦੋਸਤੋ ਇਹਦੇ ਬਟਨ ਜੇ ਵੀ ਆ ਦੋ, ਆ ਦੇਖ ਸਕਦੇ ਆ। ਤੇ ਧਾਰ ਧੂਰ ਬਈ ਪੋਲੀ ਆ ਜਮਾਂ?
ਹਾਂਜੀ, ਧਾਰ ਪੋਲੀ ਆ ਬੋਲ।
ਧਾਰ ਬੋਲੀ ਹੈ ਜੀ।
ਠੀਕ ਆ, ਕਿਉਂਕਿ ਦੋਸਤੋ ਇਹਦਾ ਥਣ ਵੀ ਦੱਸਦਾ ਬਈ ਧਾਰ ਇਹਦੀ ਜਮਾਂ ਪੋਲੀ ਹੋਊਗੀ ਚੋਣ 'ਚ, ਦੇਖ ਸਕਦੇ ਆ ਚਾਰੇ ਥਣ ਗੈਪ 'ਚ ਨਿਖੜਵੇਂ। ਤੇ ਬਾਕੀ ਜਿਹਦੀ ਹਵਾਨੇ ਦੀ ਧੱਕ ਦੋਸਤੋ ਮਾੜੀ ਜਿਹੀ ਗਾਂਹ ਨੂੰ ਹੋਵੇ ਨਾ, ਉਹ ਉਹ ਦੁੱਧ ਵੈਸੇ ਹੀ ਦੋਸਤੋ ਵੱਧ ਕੱਢਦਾ ਹੁੰਦਾ ਪਸ਼ੂ। ਤੇ ਪਤਲਾ ਪਿੰਡਾ, ਜ਼ਰੂਰ ਕਨੈਕਟ ਕਰ ਲਿਓ। ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਇਹ ਮੱਝ ਹੀ ਸੀਗੀ ਤੇ ਵੀਡੀਓ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।